ਆਮ ਅਤੇ ਖਾਸ ਹਰ ਇੱਕ ਨਾਗਰਿਕ ਨੂੰ ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖਣਾ ਪਹਿਲੀ ਜ਼ਿੰਮੇਵਾਰੀ ਬਣਦੀ ਹੈ। ਉੱਥੇ ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ ਵੀ ਲੋਕਾਂ ਨੂੰ ਵਾਤਾਵਰਣ ਦੇ ਨਾਲ ਗਿੱਲਾ ਅਤੇ ਸੁੱਕੇ ਕੂੜੇ ਨੂੰ ਨਿਰਧਾਰਿਤ ਸਥਾਨ ਉੱਤੇ ਸੁੱਟਣ ਦੇ ਲਈ ਜਾਗਰੂਕ ਕਰਨਾ ਅਤੀ ਜ਼ਰੂਰੀ ਬਣ ਗਿਆ ਹੈ। ਗਿੱਲਾ ਤੇ ਸੁੱਕਾ ਕੂੜਾ ਸੰਭਾਲ ਨੂੰ ਲੈ ਕੇ ਗੀਤ ਰਾਹੀਂ ਆਮ ਜਨਤਾ ਨੂੰ ਜਾਗਰੂਕ ਕਰਨ ਦੇ ਮਕਸਦ ਤਹਿਤ ਨਗਰ ਨਿਗਮ Kapurthala ਕਮਿਸ਼ਨਰ ਅਨੁਪਮ ਕਲੇਰ ਵੱਲੋਂ ਪੰਜਾਬੀ ਗੀਤ ਕਾਰ ਕਰਨ ਗਿੱਲੇ ਅਤੇ ਸੁੱਕੇ ਕੂੜੇ ਉੱਤੇ ਫਰਮਾਏ ਪੰਜਾਬੀ ਗੀਤ ਨੂੰ ਨਿਗਮ ਦਫ਼ਤਰ ਸ਼ਾਲੀਮਾਰ ਬਾਗ ਦੇ ਵਿੱਚ ਰਿਲੀਜ਼ ਕੀਤਾ ਗਿਆ। ਇਸ ਪੰਜਾਬੀ ਗੀਤ ਦੇ ਵੱਲੋਂ ਆਮ ਜਨਤਾ ਨੂੰ ਜਾਗਰੂਕ ਕੀਤਾ ਜਾਵੇਗਾ।
ਆਈਡੀ ਛੋਟੀ ਰੱਖੀ।
ਮੈਡਮ, ਜਿਹੜੇ ਕਿ ਅੱਜ ਨਗਰ ਨਿਗਮ ਵੱਲੋਂ ਕਹਿ ਲਓ ਕਿ ਕੂੜੇ ਨੂੰ ਲੈ ਕੇ ਇੱਕ ਗਾਣਾ ਵੀ ਰਿਲੀਜ਼ ਕੀਤਾ ਗਿਆ, ਤਾਂ ਇਹ ਸਾਰਾ ਕਿਸ ਤਰੀਕੇ ਨਾਲ ਪ੍ਰੋਗਰਾਮ ਲਿਖਿਆ ਗਿਆ ਸੀ?
ਅ, ਪਿਛਲੇ ਅ, ਸਾਲ ਦੇ ਦੌਰਾਨ ਅਸੀਂ ਕਾਫੀ ਐਕਟੀਵਿਟੀਜ਼ ਕੀਤੀਆਂ, ਜਿਹਦੇ 'ਚ ਕੂੜੇ ਨੂੰ ਕਿੱਦਾਂ ਸੰਭਾਲਣਾ ਹੈਗਾ, ਕਿਵੇਂ ਸਾਂਭ ਸੰਭਾਲ ਕਰਨੀ ਆ, ਉਸ ਬਾਰੇ ਅਸੀਂ ਅਵੇਅਰ ਕਰਦੇ ਰਹੇ ਜਨਤਾ ਨੂੰ। ਉਸੇ ਲੜੀ ਦੇ ਵਿੱਚ ਅਸੀਂ ਇਹ ਸੋਚਿਆ ਵੀ ਇੱਕ ਗਾਣਾ ਤਿਆਰ ਕਰਕੇ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਔਰ ਅਸੀਂ ਕਰਨ ਜੀ ਦੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਨਾਲ ਕੋਆਪਰੇਟ ਕਰਕੇ ਅਤੇ ਇੱਕ ਗਾਣਾ ਜਿਹੜਾ ਹੈਗਾ ਉਹ ਬਣਾਇਆ ਔਰ ਰਿਲੀਜ਼ ਕੀਤਾ। ਅੱਜ ਅਸੀਂ ਉਹਦਾ ਹੀ ਰਿਲੀਜ਼ ਕਰ ਰਹੇ ਹਾਂ ਔਰ ਉਮੀਦ ਕਰਦੀ ਹਾਂ ਕਿ ਜਨਤਾ ਗਾਣੇ ਨੂੰ ਅੱਛੀ ਤਰ੍ਹਾਂ ਨਾਲ ਸੁਣੇਗੀ, ਹੁੰਗਾਰਾ ਦੇਗੀ ਔਰ ਜਿਵੇਂ ਕਹਿ ਰਹੇ ਹੈ ਕਿ ਕੂੜੇ ਨੂੰ ਤੁਸੀਂ ਸੈਗਰੀਗੇਟ ਕਰੋ, ਅਲੱਗ-ਅਲੱਗ ਕਰੋ ਔਰ ਆਪਣੀ ਸਿਟੀ ਨੂੰ ਸਾਫ਼ ਸੁਥਰਾ ਬਣਾਓ, ਅਤੇ ਅਸੀਂ ਸਾਰੇ ਰਲ ਕੇ ਇਸ ਸਿਟੀ ਨੂੰ ਸਾਫ਼ ਸੁਥਰਾ ਬਣਾਵਾਂਗੇ।
ਮੈਡਮ, ਜਨਤਾ ਨੇ ਤਾਂ ਪਹਿਲੇ ਵੀ ਅ, ਗਾਣਾ ਬਹੁਤ ਪਸੰਦ ਕੀਤਾ ਹੈਗਾ ਜਿਹੜਾ ਅ, ਪਿੱਛੇ ਜਿਹੇ ਗਾਇਆ ਗਿਆ ਸੀ, ਕੂੜੇ ਦੇ ਜਗ੍ਹਾ ਜਗ੍ਹਾ ਢੇਰ ਜਿਹੜੇ ਉਹ ਨਜ਼ਰ ਨਜ਼ਰ ਆ ਰਹੇ ਸੀਗੇ ਵੀਡੀਓ ਦੇ ਵਿੱਚ, ਉਹਦੇ ਬਾਰੇ ਕਹੂੰ।
ਇਹ ਤੁਸੀਂ ਠੀਕ ਕਹਿ ਰਹੇ ਹੈਗੇ ਆ ਕਿ ਜਨਤਾ ਰਿਐਕਟ ਕਰਦੀ ਹਰੇਕ ਚੀਜ਼ 'ਤੇ, ਅਤੇ ਮੈਂ ਉਮੀਦ ਕਰਦੀ ਹਾਂ ਕਿ ਉਸ ਗਾਣੇ ਤੋਂ ਬਾਅਦ ਅਸੀਂ ਕਾਫੀ ਸੁਧਾਰ ਲਿਆਂਦਾ ਹੈ ਸਿਟੀ ਦੀ ਸਾਫ਼ ਸਫਾਈ ਦੇ ਵਿੱਚ ਔਰ ਉਸੀ ਤਹਿਤ ਅਸੀਂ ਇਹ ਗਾਣਾ ਜਿਹੜਾ ਹੈਗਾ ਰਿਲੀਜ਼ ਕਰਵਾਇਆ।
ਮੈਡਮ, ਇਸ ਤੋਂ ਇਲਾਵਾ ਕੋਈ ਹੋਰ ਵੀ ਡਿਵੈਲਪਮੈਂਟ, ਜਿੱਦਾਂ ਸਫਾਈ ਵਾਸਤੇ ਰੰਗੋਲੀਆਂ ਵਗੈਰਾ ਬਣਾਉਣ ਦਾ ਵੀ ਪ੍ਰੋਗਰਾਮ ਹੈਗਾ?
ਹਾਂਜੀ, ਅਸੀਂ ਰੰਗੋਲੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਹਾਂ ਕਿ ਅਸੀਂ ਸਿਟੀ ਨੂੰ ਥੋੜ੍ਹਾ ਬਿਊਟੀਫੁਲ ਲੁੱਕ ਦੇਣ ਲਈ ਜਿਹੜੇ ਮੇਨ ਮੇਨ ਇਹਦੇ ਚੌਂਕ ਹੈਗੇ ਉੱਥੇ ਔਰ ਮੇਨ ਰੋਡਸ ਦੇ ਉੱਤੇ ਸਾਈਡਾਂ 'ਤੇ ਅਸੀਂ ਰੰਗੋਲੀ ਬਣਾ ਕੇ ਉਹਨੂੰ ਕਲਰਫੁਲ ਤਰੀਕਾ ਨਾਲ ਬਣਾਵਾਂਗੇ ਔਰ ਜਿਹਦੇ ਨਾਲ ਕਿ ਸ਼ਹਿਰ ਦੀ ਦਿੱਖ ਜਿਹੜੀ ਹੈਗੀ ਸਾਡੀ ਕਾਫੀ ਸੁੰਦਰ ਨਜ਼ਰ ਆਏਗੀ।
ਮੈਡਮ, ਕਾ ਗਾਰਬੇਜ ਸੈਗਰੀਗੇਸ਼ਨ ਤਾਂ ਤੁਸੀਂ ਕਰ ਰਹੇ ਹੋ, ਉਪਰਾਲਾ ਬਹੁਤ ਅੱਛਾ ਆ, ਪਰ ਜਿਹੜਾ ਇਹਦਾ ਡੰਪਿੰਗ ਸਥਲ ਹੈ, ਡੰਪਿੰਗ ਵਾਲੀ ਜਗ੍ਹਾ ਹੈ, ਉਹ ਹਜੇ ਤੱਕ ਪਿਛਲੇ ਕਈ ਸਾਲਾਂ ਤੋਂ, ਇੱਕ ਦਸ਼ਕ ਕੀ ਡੇਢ ਦਸ਼ਕ ਤੋਂ ਹੋ ਹੀ ਨਹੀਂ ਪਾ ਰਹੀ। ਉਸ 'ਤੇ ਉਹ ਕਿੱਥੇ ਤੱਕ ਡਿਵੈਲਪਮੈਂਟ ਹੋਈ ਹੈ?
ਡੰਪਿੰਗ ਵਾਸਤੇ ਵੀ ਅਸੀਂ ਜਿਹੜਾ ਹੈਗਾ ਹੈ ਪ੍ਰੋਸੈਸਿੰਗ ਪਲਾਂਟ ਲਗਾਉਣਾ ਹੈ। ਉਹਦੀ ਜਗ੍ਹਾ ਵਾਸਤੇ ਅਸੀਂ ਬਾਰ-ਬਾਰ ਅਖਬਾਰਾਂ ਦੇ ਵਿੱਚ ਪਬਲਿਸਾਈਜ਼ ਕਰ ਰਹੇ ਹਾਂ ਕਿ ਜਿੱਥੇ ਕਿਤੇ ਜਗ੍ਹਾ ਹੈਗੀ ਆ, ਲੋਕੀ ਅਪਰੋਚ ਸਾਨੂੰ ਕਰ ਸਕਦੇ ਆ ਔਰ ਅਸੀਂ ਉਹ ਜਗ੍ਹਾ ਖਰੀਦ ਵੀ ਸਕਦੇ ਹਾਂ, ਅਸੀਂ ਲੀਜ਼ 'ਤੇ ਵੀ ਲੈ ਸਕਦੇ ਹਾਂ।
ਪਰ ਇਹ ਕਦੋਂ ਪੂਰਾ ਹੋਊਗਾ ਟੀਚਾ? ਕਿਉਂਕਿ ਬਹੁਤ ਵਕਫਾ ਲੰਘ ਗਿਆ।
ਇਹ ਕਈ ਕਾਰਨ ਹੁੰਦੇ ਆ, ਟੀਚਾ ਅਸੀਂ ਤਾਂ ਕੋਸ਼ਿਸ਼ ਕਰ ਸਕਦੇ ਹਾਂ, ਜ਼ਰੂਰ ਹੋਏਗਾ ਪੂਰਾ।
ਤਾਂ ਕੋਈ ਹੋਰ ਵਿਕ- ਵਿਕਲਪ ਨਹੀਂ ਹੈਗੇ ਇਹਦੇ ਲਈ?
ਨਹੀਂ, ਹੁਣ ਪ੍ਰੋਸੈਸਿੰਗ ਕਰਨ ਲਈ ਜਗ੍ਹਾ ਤਾਂ ਚਾਹੀਦੀ ਹੁੰਦੀ ਹੈ ਔਰ ਜਗ੍ਹਾ ਦੀ ਹੀ ਅਸੀਂ ਭਾਲ ਸਾਰੇ ਜਣੇ ਰਲ ਕੇ ਕਰ ਰਹੇ ਹਾਂ।
ਅਲਟਰਨੇਟਿਵ ਕੁਛ ਹੋਣਾ ਚਾਹੀਦਾ ਨਾ।
I hope ਕਿ ਹੁਣ ਅਸੀਂ ਸਾਰੇ ਜਣੇ ਰਲ ਕੇ ਕਰ ਲਵਾਂਗੇ।
ਨਾਮ ਮੇਰਾ ਦੇਵ ਹੈ ਜੀ, ਵੈਸੇ ਮੇਰਾ ਪੂਰਾ ਨਾਮ ਕਰਨਦੀਪ ਜਗੋਤਾ ਹੈ ਜੀ।
ਠੀਕ ਹੈ, ਅਹ ਤੁਸੀਂ ਅਹ ਗਾਣਾ ਗਾਇਆ ਵਾ ਜਿਹੜਾ ਅਹ ਕੂੜੇ ਨੂੰ ਲੈ ਕੇ, ਪਹਿਲੇ ਵੀ ਜਿਹੜਾ ਵਾ ਗਾਣਾ ਜਿਹੜਾ ਗਾਇਆ ਗਿਆ ਸੀ ਤੁਹਾਡੇ ਵੱਲੋਂ ਸ਼ਾਇਦ, ਤੇ ਉਦੋਂ ਵੀ ਅਹ ਕਾਫੀ ਅਹ ਲੋਕਾਂ ਵੱਲੋਂ ਮਿਲਿਆ ਸੀਗਾ ਹੁੰਗਾਰਾ, ਹੁਣ ਵੀ ਮਿਲਿਆ, ਕੀ ਕਹਿਣਾ ਚਾਹੋਗੇ?
ਜੀ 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 ਹਾਂਜੀ, ਮੈਂ ਹੀ ਗਾਇਆ ਸੀਗਾ ਜੀ। ਹਾਂਜੀ, ਉਹਨੂੰ ਹੁੰਗਾਰਾ ਮਿਲਿਆ ਜੀ। ਸਰ, ਪਹਿਲਾਂ ਅ, ਸਾਡੇ ਸ਼ਹਿਰ 'ਚ ਪ੍ਰੋਬਲਮ ਆਈ ਸੀ ਕੂੜੇ ਦੀ, ਹੈ ਨਾ, ਕਿ ਚੌਂਕਾਂ 'ਚ ਅ, ਕੂੜਾ ਸੀਗਾ ਅਤੇ ਉਸ ਚੀਜ਼ ਨੂੰ ਲੈ ਕੇ ਇੱਕ ਮੈਂ ਤਾਂ ਇੱਕ ਆਮ ਆਦਮੀ ਹਾਂ ਜਾਂ ਫਿਰ ਆਮ ਨਾਗਰਿਕ ਹਾਂ, ਸਾ ਮੇਰੇ ਘਰ ਦੇ ਬਾਹਰ ਕੂੜਾ ਸੀ, ਉਸ ਨੂੰ ਦੇਖ ਕੇ ਜਾਂ ਸਾਰੇ ਆਪਣੇ ਨਗਰ ਦੇ ਲੋਕਾਂ ਨੂੰ ਦੇਖ ਕੇ ਉਹ 'ਤੇ ਮੈਂ ਗਾਣਾ ਬਣਾਇਆ ਸੀ, ਕਿਉਂਕਿ ਮੈਂ ਇੱਕ ਆਰਟਿਸਟ ਹਾਂ। ਆਰਟਿਸਟ ਦਾ ਕੰਮ ਹੁੰਦਾ ਹੈ ਕਿ ਸੁਸਾਇਟੀ ਲਈ ਕੁਛ ਕਰ ਸਕੇ ਉਹ, ਅਤੇ ਮੈਂ ਉਹੀ ਕੀਤਾ। ਉਹ ਗਾਣੇ ਨੂੰ ਬਹੁਤ ਹੁੰਗਾਰਾ ਮਿਲਿਆ। ਉਸ ਤੋਂ ਬਾਅਦ ਹੁਣ ਨਗਰ ਨਿਗਮ ਅ, kapurthala ਨੇ ਬਹੁਤ ਸਫਾਈ ਕੀਤੀ ਸਾਡੇ ਸ਼ਹਿਰ ਵਿੱਚ, ਜਿੱਥੇ ਜਿੱਥੇ ਅ, ਕੂੜੇ ਦੇ ਢੇਰ ਸੀ ਉਹ ਚੁਕਾਏ ਨੇ। ਸਾਡੇ ਅ, ਘਰ ਦੇ ਬਾਹਰੋਂ ਰੋਜ਼ ਕੂੜਾ ਚੱਕਿਆ ਜਾ ਰਿਹਾ ਹੈ, ਰੋਜ਼ ਜਾਣੀ ਕਿ ਸੈਗਰੀਗੇਸ਼ਨ ਵਾਲੇ ਆ ਰਹੇ ਨੇ। ਅਤੇ ਹੁਣ ਬਾਕੀ ਅਪੀਲ ਜਿਹੜੀ ਆ ਮੈਂ ਕੀਤੀ ਹੈ ਲੋਕਾਂ ਨੂੰ, ਕਿਉਂਕਿ ਅ, ਅਸੀਂ ਆਹ ਨਾ ਦੇਖੀਏ ਕਿ ਅ, ਦੇਸ਼ ਸਾਨੂੰ ਕੀ ਦੇ ਰਿਹਾ। ਸਾਡੀ ਇਹ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਦੇਸ਼ ਲਈ ਕੀ ਕਰ ਰਹੇ ਹਾਂ, ਅਸੀਂ ਆਪਣੀ ਸੁਸਾਇਟੀ ਲਈ, ਆਪਣੇ ਸਮਾਜ ਲਈ, ਆਪਣੇ ਸ਼ਹਿਰ ਲਈ ਕੀ ਕਰ ਰਹੇ।
ਮਤਲਬ ਕਿ ਜੇ ਗੱਲ ਕਰੀਏ ਜਿਹੜਾ ਕਿ ਅਵੇਅਰਨੈਸ ਨੂੰ ਲੈ ਕੇ, ਜਿਹੜਾ ਕਿ ਕੂੜੇ ਦੇ ਉੱਤੇ ਤੁਹਾਡਾ ਗਾਣਾ ਬਣਾਇਆ ਹੈ, ਤੇ ਕਿਸ ਤਰੀਕੇ ਨਾਲ ਤੁਹਾਨੂੰ ਕਹਿ ਲਓ ਕਿ ਇਹ ਪ੍ਰੇਰਨਾ ਮਿਲੀ?
ਜੀ ਜੀ। ਸਰ, ਅ, ਪ੍ਰੇਰਨਾ ਇਸ ਨੂੰ ਲੈ ਕੇ ਆਹ ਮਿਲੀ ਕਿ ਜਿੱਦਾਂ ਹੁਣ ਢੋਟ ਸਾਹਿਬ ਨੇ, ਸਾਡੇ ਗੁਰਬਚਨ ਭਾਈ ਨੇ, ਆਸ਼ੂ ਭਾਈ ਨੇ, ਇਹ ਸਾਡੇ ਸਾਰੇ ਪ੍ਰੇਰਨਾ ਸਰੋਤਰ ਨੇ। ਅਸੀਂ ਇਹਨਾਂ ਨੂੰ
ਇਹ ਤੁਸੀਂ ਆਪ ਬਣਾਇਆ ਕਿ ਬਣਵਾਇਆ ਗਿਆ ਤੁਹਾਡੇ ਤੋਂ?
ਸਰ ਆਪ ਬਣਾਇਆ ਜੀ, ਬਣਾਇਆ ਤਾਂ ਨਾਲ ਸਟੂਡੀਓ ਵਿੱਚ ਜਿਹੜੇ।
ਨਹੀਂ, ਇਹ ਇਹ ਜਿੱਦਾਂ ਕਮਿਸ਼ਨਰ ਸਾਹਿਬ ਵੱਲੋਂ ਕਹਿ ਕੇ ਕਰਵਾਇਆ ਗਿਆ ਸਾਰਾ, ਕਿਉਂਕਿ ਜਿਹੜਾ ਪਹਿਲੇ ਗਾਣਾ ਜਿਹੜਾ ਵਾ ਉਹ ਬਣਾਇਆ ਸੀਗਾ ਕਿ ਉਹ ਹੋ ਸਕਦਾ ਕਿ ਉਹਨੂੰ ਅਹ, ਹਾਂ ਕਵਰ ਅਪ ਕੀਤਾ ਜਾਵੇ,
ਹਾਂ, ਕਿ ਉਹਦਾ ਉਹਨੂੰ ਕਵਰ ਅਪ ਕੀਤਾ ਗਿਆ।
ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।
ਕਿਉਂਕਿ ਕੂੜੇ ਦੇ ਢੇਰ ਤਾਂ ਉੱਦਾਂ ਹੀ ਨਜ਼ਰ ਆ ਜਾਂਦੇ ਸ਼ਹਿਰ ਦੇ ਵਿੱਚ ਜਦੋਂ ਵੀ ਦੇਖ ਲਓ।
ਨਹੀਂ ਨਹੀਂ, ਹਜੇ ਤਾਂ ਨਹੀਂ ਆ ਰਹੇ ਸਰ। ਮੈਂ ਅ, ਆਪਣਾ ਗੁਰੂ ਨਾਨਕ ਨਗਰ ਦੇ ਕੋਲ ਰਹਿੰਦਾ ਜੀ, ਮਾਡਲ ਟਾਊਨ 'ਚ ਨਹੀਂ ਆ ਰਹੇ। ਹੁਣ ਆਪਣੇ ਅਹੂਜਾ ਸਵੀਟਸ ਵਾਲਿਆਂ ਦੇ ਨਾਲ ਅਸੀਂ ਟਾਈ ਅਪ ਕੀਤਾ, ਫਿਰ ਇਸ ਗਾਣੇ 'ਚ ਤੁਸੀਂ ਦੇਖੋ।
ਮਤਲਬ ਕਿ ਕਹਿਣ ਦਾ ਮਤਲਬ ਕਿ ਤੁਸੀਂ ਇੱਕ ਸ਼ਹਿਰ ਨਾਗਰਿਕ ਹੋਣ ਦੇ ਨਾਤੇ ਵਧੀਆ।
ਬਿਲਕੁਲ ਬਿਲਕੁਲ ਜੀ, ਮੈਂ ਇੱਕ ਆਰਟਿਸਟ ਹਾਂ ਸਰ। ਆਰਟਿਸਟ, ਮੇਰੀ ਕਲਾ ਮੇਰੇ ਲਈ ਸ- ਸਾਰਾ ਕੁਛ ਹੈ ਅਤੇ ਅਸੀਂ ਆਪਣੀ ਕਲਾ ਨਾਲ ਤਾਂ ਝੂਠ ਨਹੀਂ ਬੋਲ ਸਕਦੇ।
ਤਾਂ ਸਰ, ਦੋ ਸ਼ਬਦ ਗਾ ਕੇ ਸੁਣਾਓਗੇ ਜਰਾ?
ਜੀ ਸਰ ਜੀ। ਹੂੰ, ਗਿੱਲਾ ਕੂੜਾ ਇੱਕ ਪਾਸੇ, ਸੁੱਕਾ ਕੂੜਾ ਇੱਕ ਪਾਸੇ, ਗਿੱਲਾ ਕੂੜਾ ਇੱਕ ਪਾਸੇ, ਨਗਰ ਨਿਗਮ ਦਾ ਦਿਓ ਤੁਸੀਂ ਸਾਥ, ਅੱਲਾ ਕਰੇ ਗੰਦ ਨਾ ਪਵੇ, ਹੋ ਰੱਬ ਕਰੇ ਗੰਦ ਨਾ ਪਵੇ।